ਸਤਿ ਸ਼੍ਰੀ ਅਕਾਲ, ਮੈਂ ਹਾਂ ਰੇਖਾ ਚੌਹਾਨ ਤੇ ਤੁਸੀਂ ਦੇਖ ਰਹੇ ਹੋ News Malwa Times ਤੋਂ ਮੁੰਸ਼ੀ ਫਾਰੂਕ ਜੀ ਦੀ ਖਾਸ ਰਿਪੋਰਟ। ਮਲੇਰਕੋਟਲਾ ਹਾਊਸ ਨੂੰ ਵੱਡਾ ਝਟਕਾ, ਦਵਿੰਦਰ ਸਿੰਘ ਕੁਠਾਲਾ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ। ਹੜ੍ਹ ਪੀੜਤਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਕੀਤੀ ਜਾ ਰਹੀ ਹੜ੍ਹ ਪੀੜਤਾਂ ਦੀ ਮਦਦ ਤੋਂ ਪ੍ਰਭਾਵਿਤ ਹੋ ਕੇ ਕਾਂਗਰਸ ਦਾ ਗੜ੍ਹ ਸਮਝਿਆ ਜਾਂਦਾ ਪਿੰਡ ਕੁਠਾਲਾ ਦਾ ਬਲਾਕ ਸੰਮਤੀ ਮੈਂਬਰ ਦਵਿੰਦਰ ਸਿੰਘ ਸਾਥੀਆਂ ਸਮੇਤ ਅਕਾਲੀ ਦਲ ਵਿੱਚ ਸ਼ਾਮਲ ਹੋਣ ਦਾ ਐਲਾਨ ਕਰ ਦਿੱਤਾ। ਹਲਕਾ ਇੰਚਾਰਜ ਬੀਬੀ ਜ਼ਾਹਿਦਾ ਸੁਲੇਮਾਨ ਨੇ ਸਰੋਪਾ ਪਾ ਕੇ ਦਵਿੰਦਰ ਸਿੰਘ ਕੁਠਾਲਾ ਸਮੇਤ ਉਸ ਦੇ ਸਾਥੀਆਂ ਨੂੰ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਕੀਤਾ। ਜ਼ਾਹਿਦਾ ਸੁਲੇਮਾਨ ਨੇ ਕਿਹਾ ਕਿ ਆਪ ਤੇ ਕਾਂਗਰਸ ਨੇ ਹਮੇਸ਼ਾ ਹੀ ਪੰਜਾਬ ਦਾ ਨੁਕਸਾਨ ਕੀਤਾ ਹੈ।
ਮੈਡਮ, ਅੱਜ ਤੁਸੀਂ ਪ- ਪਿੰਡ ਕੁਠਾਲਾ ਵਿਖੇ ਆਏ ਹੋ। ਪਤਾ ਲੱਗਿਆ ਕਿ ਇੱਕ ਕਾਂਗਰਸ ਦਾ ਜਿਹੜਾ ਮਲੇਰਕੋਟਲਾ ਹਾਊਸ ਦਾ ਖੰਭ ਸਮਝਿਆ ਜਾਂਦਾ ਸੀ ਕੁਠਾਲੇ ਦਾ, ਅੱਜ ਉਹ ਅਕਾਲੀ ਦਲ 'ਚ ਆਏ, ਉਹਨੂੰ ਕਿਵੇਂ ਮਹਿਸੂਸ ਕਰਦੇ ਹੋ?
ਦੇਖੋ, ਸਭ ਤੋਂ ਪਹਿਲਾਂ ਮੈਂ ਰੱਬ ਦਾ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ ਕਿ ਅਕਾਲੀ ਦਲ, ਜਿਨੇ ਹਮੇਸ਼ਾ ਕੰਮ ਕੀਤੇ ਨੇ, ਇੱਕ ਐਸੀ ਖੇਤਰੀ ਪਾਰਟੀ ਜਿਹੜੀ ਲੋਕਾਂ ਦੇ ਦਰਦ ਨੂੰ ਸਮਝਦੀ ਹੈ, ਲੋਕਾਂ ਨਾਲ ਜੁੜੀ ਹੋਈ ਹੈ ਔਰ ਪੰਜਾਬ ਦੇ ਲੋਕਾਂ ਨੂੰ ਆਪਣਾ ਸਮਝਦੀ ਹੈ, ਉਹ ਪਾਰਟੀ ਨੂੰ ਬਦਨਾਮ ਕਰਨ ਦੀ ਲੋਕਾਂ ਨੇ ਬੜੀ ਕੋਸ਼ਿਸ਼, ਪਾਰਟੀਆਂ ਨੇ ਬਹੁਤ ਕੋਸ਼ਿਸ਼ ਕੀਤੀ। ਅੱਜ ਲੋਕਾਂ ਨੂੰ ਪਤਾ ਲੱਗ ਗਿਆ ਕਿ ਅਸਲੀ ਹਮਦਰਦ ਜਿਹੜੀ ਪਾਰਟੀ ਹੈ, ਉਹ ਸ਼੍ਰੋਮਣੀ ਅਕਾਲੀ ਦਲ ਹੈ ਔਰ ਇਸੇ ਕੰਮਾਂ ਨੂੰ ਦੇਖਦੇ ਹੋਏ ਲੋਕ ਜਿਹੜੇ ਨੇ ਵਾਪਸ ਮੁੜ ਰਹੇ ਨੇ ਔਰ ਬਹੁਤ ਖੁਸ਼ੀ ਮਾਣ ਦੀ ਗੱਲ ਹੈ ਸਾਡੇ ਲਈ ਕਿ ਸਾਡੇ ਵੀਰ ਪਹਿਲਾਂ ਇਹ ਅਕਾਲੀ ਦਲ ਨਾਲ ਬਹੁਤ ਦੇਰ ਪਹਿਲਾਂ ਜੁੜੇ ਹੋਏ ਸੀ ਤੇ ਉਸ ਤੋਂ ਬਾਅਦ ਇਹ ਕਾਂਗਰਸ 'ਚ ਗਏ, ਕਾਂਗਰਸ 'ਚੋਂ ਇਹ ਕਾਂਗਰਸ ਛੱਡ ਕੇ ਦੁਬਾਰਾ ਅਕਾਲੀ ਦਲ ਦੇ ਕੰਮ ਦੇਖ ਕੇ ਵਾਪਸ ਆਏ ਨੇ। ਸਰਦਾਰ ਸੁਖਬੀਰ ਸਿੰਘ ਜੋ ਅੱਜ ਕੱਲ੍ਹ ਇੰਨੀ ਸ਼ਿੱਦਤ ਨਾਲ ਪੰਜਾਬ ਦੇ ਲੋਕਾਂ ਲਈ ਕੰਮ ਕਰ ਰਹੇ ਨੇ, ਦਿਨ ਰਾਤ ਇੱਕ ਕਰ ਰਹੇ ਨੇ ਔਰ ਅੱਜ ਅਗਰ ਕੋਈ ਪੰਜਾਬ 'ਚ ਜਿਹੜਾ ਲੀਡਰ ਹੈ ਦਿਖ ਰਿਹਾ ਹੈ, ਇੱਦਾਂ ਲੱਗ ਰਿਹਾ ਕਿ ਪੈਰਲਲ ਇੱਕ ਜਿਹੜੀ ਸਰਕਾਰ ਚੱਲ ਰਹੀ ਹੈ, ਸਰਕਾਰ ਨਾਮ ਦੀ ਤਾਂ ਕੋਈ ਚੀਜ਼ ਹੈ ਨਹੀਂ, ਜਿਹੜੀ ਸਰਕਾਰ ਹੈ ਉਹ ਤਾਂ ਆਪਣਾ ਕਰਤੱਵ ਨਹੀਂ ਨਿਭਾ ਰਹੀ, ਪਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਪੂਰਾ ਆਪਣਾ ਇਮਾਨਦਾਰੀ ਨਾਲ ਔਰ ਪ੍ਰਧਾਨ, ਪਾਰਟੀ ਦੇ ਪ੍ਰਧਾਨ ਹੋਣ ਦੇ ਨਾਤੇ ਆਪਣੀ ਪੂਰੀ ਜ਼ਿੰਮੇਵਾਰੀ ਨਿਭਾ ਰਹੇ ਨੇ ਔਰ ਲੋਕ ਇਹ ਮਹਿਸੂਸ ਕਰ ਰਹੇ ਨੇ ਕਿ ਅਗਰ ਪਾਰਟੀ ਪ੍ਰਧਾਨ ਹੋਣ ਦੇ ਨਾਤੇ ਇੱਕ ਇਨਸਾਨ ਇੰਨਾ ਕੰਮ ਵਧੀਆ ਕਰ ਸਕਦਾ ਹੈ, ਅਗਰ ਉਹ ਪਾ- ਪੰਜਾਬ ਦੇ ਸੀਐਮ ਹੋਣਗੇ ਤਾਂ ਕਿੰਨਾ ਵਧੀਆ ਕੰਮ ਕਰ ਸਕਦੇ ਨੇ। ਉਹਨਾਂ ਨੂੰ ਦੇਖਦੇ ਹੋਏ ਹੀ ਸਰਦਾਰ ਦਵਿੰਦਰ ਜੀ ਜਿਹੜੇ ਉਹ ਪਾ- ਸਾਡੀ ਪਾਰਟੀ 'ਚ ਵਾਪਸ ਆਏ ਨੇ। ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ ਔਰ ਸ਼ੁਕਰ ਅਦਾ ਕਰਦੀ ਹਾਂ ਕਿ ਉਹ ਸਾਡੀ ਪਾਰਟੀ 'ਚ ਵਾਪਸ ਆ ਕੇ ਸਾਡੀ ਪਾਰਟੀ ਨੂੰ ਬੜੀ ਮਜ਼ਬੂਤੀ ਦਿੱਤੀ ਹੈ, ਕਿਉਂਕਿ ਉਹਨਾਂ ਨਾਲ ਬਹੁਤ ਜ਼ਮੀਨੀ ਲੈਵਲ ਤੋਂ ਜਿਹੜੇ ਲੋਕ ਜੁੜੇ ਹੋਏ ਨੇ, ਇਹ ਬਹੁਤ ਕੰਮ ਕਰ ਰਹੇ, ਦਿਨ ਰਾਤ ਜਿਹੜੇ ਵਰਕ ਵਰਕਰ ਨੇ ਉਹਨਾਂ ਨਾਲ ਜੁੜੇ ਹੋਏ ਨੇ ਔਰ ਉਹਨਾਂ ਨੂੰ ਸਾਰਿਆਂ ਨੂੰ ਲੈ ਕੇ ਸਾਡੀ ਪਾਰਟੀ 'ਚ ਇਹਨਾਂ ਨੇ ਸਾਡੀ ਪਾਰਟੀ ਨੂੰ ਬੜੀ ਮਜ਼ਬੂਤੀ ਦਿੱਤੀ ਔਰ ਉਹਨਾਂ ਨੂੰ ਹਮੇਸ਼ਾ ਮਾਨ ਸਨਮਾਨ ਜਿਹੜਾ ਪਾਰਟੀ 'ਚ ਵੱਧ ਚੜ੍ਹ ਕੇ ਹਮੇਸ਼ਾ ਮਿਲੇਗਾ ਔਰ ਇਹਨਾਂ ਨੂੰ ਕਦੇ ਨਮੋਸ਼ੀ ਦਾ ਸਾਹਮਣਾ ਨਹੀਂ ਕਰਨਾ ਪਏਗਾ ਸ਼੍ਰੋ- ਸ਼੍ਰੋਮਣੀ ਅਕਾਲੀ ਦਲ 'ਚ ਆ ਕੇ।
ਕੀ ਨਾਮ ਆ ਤੁਸੀਂ ਤੁਹਾਡਾ?
ਦਵਿੰਦਰ ਸਿੰਘ ਆ ਜੀ।
ਦਵਿੰਦਰ ਸਿੰਘ, ਤੁਸੀਂ ਮਲੇਰਕੋਟਲਾ ਹਾਊਸ ਦੇ ਥੰਮ ਸਮਝੇ ਜਾਂਦੇ ਤੇ ਕੁਠਾਲੇ ਤੋਂ। ਅੱਜ ਤੁਹਾਨੂੰ ਮੈਂ- ਮੈਂ ਮਲੇਰਕੋਟਲਾ ਹਾਊਸ ਛੱਡਣ ਦੀ ਕੀ ਲੋੜ ਪਈ? ਕਾਂਗਰਸ ਪਾਰਟੀ ਛੱਡ ਕੇ ਅਕਾਲੀ ਦਲ ਨੂੰ ਕੀ ਲੋੜ ਪਈ?
ਅਕਾਲੀ ਦਲ ਦੇ ਵਿੱਚ ਜੀ ਮੈਂ ਸੁਖਬੀਰ ਬਾਦਲ ਦੇ ਕੰਮਾਂ ਨੂੰ ਦੇਖਦਾ ਹੋਇਆ, ਪੀੜਤ ਹੜ੍ਹਤਾਂ ਦੀ ਉਹਨੇ ਮਦਦ ਕਰਦਾ ਹੋਇਆ ਦੇਖ ਕੇ ਮੈਨੂੰ ਕਾਂਗਰਸ ਛੱਡਣੀ ਪਈ ਵੀ ਇਹ ਬੰਦਾ ਪੰਜਾਬ ਨੂੰ ਬਚਾ ਸਕਦਾ।
ਬਲਵੀਰ ਜੀ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮਨੀ ਜੀ ਖੜੇ ਨੇ, ਸਾਰੇ ਮੇਰੇ ਵੀਰ ਕਾਲਾ ਜੀ ਖੜੇ ਬੈਠੇ ਹੋਏ ਨੇ, ਇਹਨਾਂ ਸਾਰਿਆਂ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ ਕਿਉਂਕਿ ਇਹ ਦਿਨ ਰਾਤ ਬਹੁਤ ਮਿਹਨਤ ਕਰਦੇ ਆ। ਔਰ ਮੈਂ ਸ਼ੁਰੂ ਤੋਂ ਹੀ ਇਹ ਸੁਣਦੀ ਆ ਰਹੀ ਹਾਂ ਕਿ ਜਿਹੜਾ ਕੁਠਾਲਾ ਪਿੰਡ ਹੈ, ਇੱਥੇ ਅਕਾਲੀ ਦਲ ਦਾ ਬਹੁਤ ਪ੍ਰਭਾਵ ਰਿਹਾ ਔਰ ਹਮੇਸ਼ਾ ਅਕਾਲੀ ਦਲ ਇੱਥੋਂ ਜਿੱਤਦਾ ਰਿਹਾ। ਠੀਕ ਹੈ, ਕੁਝ ਹਾਲਾਤ ਬਣੇ ਨੇ, ਸਾਰਿਆਂ ਨੂੰ ਪਤਾ ਹੈ ਕਿ ਪਾਰਟੀ 'ਚ ਕਿਸ ਤਰੀਕੇ ਦੇ ਹਾਲਾਤ ਹੋ ਗਏ ਸੀ। ਸਾਰੇ ਹੀ ਪਾਰਟੀ ਛੱਡ ਕੇ ਜਿਹੜੇ ਨੇ ਗਏ ਸੀ, ਤਾਂ ਹੀ ਆਮ ਆਦਮੀ ਨੂੰ ਐਡਾ ਬਹੁਮਤ ਜਿਹੜਾ ਮਿਲਿਆ ਸੀ, ਤਾਂ ਕਰਕੇ ਹੀ ਪਾਰਟੀ ਦੀ ਸਾਡੀ ਇੰਨੀ ਬੁਰੀ ਹਾਲਤ ਹੋਈ ਸੀ। ਉਹਦੇ ਪਿੱਛੇ ਬਹੁਤ ਕਾਰਨ ਸੀ, ਬਹੁਤ ਸਾਜ਼ਿਸ਼ਾਂ ਸੀ। ਇੱਕ ਇੱਕ ਕਰਕੇ ਸਾਰੇ ਜਿਹੜੇ ਪਰਦੇ ਉਹ ਖੁੱਲ੍ਹਦੇ ਜਾ ਰਹੇ ਨੇ, ਲੋਕਾਂ ਨੂੰ ਵੀ ਪਤਾ ਲੱਗ ਰਿਹਾ ਹੈ। ਜਿਹੜੇ ਆਪਾਂ ਲੋਕ ਗੁੰਮਰਾਹ ਹੋਏਗੀ, ਸਾਨੂੰ ਵੀ ਪਤਾ ਲੱਗ ਰਿਹਾ ਹੈ ਕਿ ਸਾਡੇ ਤੋਂ ਵੀ ਗਲਤੀਆਂ ਹੋਈਆਂ ਸੀ। ਕੁਝ ਸੁਪਨੇ, ਕੁਝ ਉਮੀਦਾਂ ਹੀ ਇੰਨੀਆਂ ਜਗਾ ਦਿੱਤੀਆਂ ਗਈਆਂ ਸੀ। ਭਗਵੰਤ ਮਾਨ ਸਾਹਿਬ ਜਿਹੜੇ ਪੂਰਾ ਦਿਨ ਨੌਟੰਕੀ ਕਰਦੇ ਨੇ, ਭੰਡਗਿਰੀ ਕਰਦੇ ਨੇ, ਉਹਨਾਂ ਦੇ ਬੋਲਣ ਦਾ ਲਹਿਜਾ, ਉਹਨਾਂ ਦੀਆਂ ਸਾਰੀਆਂ ਚੀਜ਼ਾਂ, ਮੈਨੂੰ ਨਹੀਂ ਪਤਾ ਲੱਗ ਰਿਹਾ ਕਿ ਤੁਸੀਂ ਲੋਕ ਉਹਨਾਂ ਦੀਆਂ ਵੀਡੀਓ ਦੇਖ ਕੇ ਉਹਨੂੰ ਬਰਦਾਸ਼ਤ ਕਿਵੇਂ ਕਰਦੇ ਹੋ।
ਫਿਰ ਜਿਨ੍ਹਾਂ ਨੂੰ ਵੀ ਬਹੁਤ ਵੱਡਾ ਮਾਣ ਪਾਰਟੀ ਨੇ ਜ਼ਿਲ੍ਹੇ ਦਾ ਦਿੱਤਾ ਹੈ, ਉਹ ਸਾਡੇ ਵਿੱਚ ਤਸ਼ਰੀਫ ਲਿਆਏ ਨੇ ਤੇ ਆਪਣੇ ਵਿੱਚ ਸ਼ਾਮਲ ਹੋਏ ਨੇ। ਸਾਡੇ ਚੇਅਰਮੈਨ ਸਾਹਿਬ ਕੁਠਾਲਾ ਗੁਰਮੇਲ ਸਿੰਘ ਜੀ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਸ਼ੇਰਪੁਰ ਰਹੇ ਨੇ, ਉਹ ਵੀ ਪਹੁੰਚੇ ਨੇ। ਹੋਰ ਬਹੁਤ ਹੀ ਸਾਡੇ ਸਤਿਕਾਰਯੋਗ ਸਾਰੀਆਂ ਹੀ ਸੰਗਤਾਂ ਸਤਿਕਾਰਯੋਗ ਨੇ। ਆਪਾਂ ਕਿਹਦਾ ਕਿਹਦਾ ਨਾਂ ਲਵਾਂਗੇ, ਸਮਾਂ ਬਹੁਤ ਲੱਗ ਜੂ। ਜੋ ਪਰਿਵਾਰ ਨੇ ਸਾਡੇ ਵਿੱਚ ਬੈਠੇ, ਇਹ ਆ ਹਰਵੰਸ ਸਿੰਘ ਪੰਨੂ, ਇਹ ਵੀ ਖੜੇ ਨੇ ਜੀ, ਸਾਡੇ ਬਹੁਤ ਹੀ ਸਤਿਕਾਰਯੋਗ। ਇਹਨਾਂ ਦੇ ਪਿਤਾ ਜੀ ਸਰਦਾਰ ਅਜੀਤ ਸਿੰਘ ਪੰਨੂ, ਜੋ ਕਿ ਸਾਰੀ ਉਮਰ ਸਾਡੇ ਨਾਲ ਰਹਿ ਕੇ ਪਾਰਟੀ ਦੇ ਵਿੱਚ ਸੇਵਾ ਕਰਦੇ ਗਏ ਨੇ, ਉਹ ਅੱਜ ਸਾਡੇ ਵਿੱਚ ਨਹੀਂ ਰਹੇ। ਉਹ ਸਾਨੂੰ ਇਹਨਾਂ ਨੂੰ ਥਾਪੜਾ ਦੇ ਕੇ ਗਏ ਨੇ। ਇਹ ਯੂਥ ਦੇ ਵਿੱਚ ਸਾਡੇ ਬਹੁਤ ਹੀ ਨਿਭਾਉਂਦੇ ਨੇ ਭੂਮਿਕਾ। ਉਸ ਤੋਂ ਬਾਅਦ ਸਾਡੇ ਪੁਰਾਣੇ ਜਥੇਦਾਰ ਬੈਠੇ ਨੇ ਜੀ, ਬਹੁਤ ਹੀ ਭਗਵਾਨ। ਕੋਈ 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 ਨਾ।
ਹਾਂਜੀ, ਠੀਕ ਹੈ ਭਾਜੀ।
ਹਾਂਜੀ।
ਬੋਲੇ ਸੋ ਨਿਹਾਲ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਹੁਣ ਸੋ ਹੁਣ ਜਸਪ੍ਰੀਤ ਸਿੰਘ ਜੀ ਜੱਸਾ, ਉਹਨਾਂ ਨੂੰ ਵੀ ਸਰੋਪੇ ਦੀ ਬਖਸ਼ਿਸ਼ ਹੋਊਗੀ।
ਬੋਲੇ ਸੋ ਨਿਹਾਲ।
ਆਜੋ ਜੀ। ਹੈਂ, ਆਹ ਬੋਲ ਦਿੰਦੇ ਨੇ ਇਹਨਾਂ ਨੂੰ ਪਵਾ ਲਓ ਪਹਿਲਾਂ।
ਹਾਂਜੀ ਹਾਂਜੀ,
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਕੁਝ ਨਹੀਂ ਹੁੰਦਾ, ਰਮਾਲ ਨੂਰੇ ਦਾ ਪਾਰਟੀ ਦਾ ਪ੍ਰੋਗਰਾਮ। ਬੋਲੇ ਸੋ ਨਿਹਾਲ। ਆ ਹੁਣ ਬੀਬੀ, ਇਹਨਾਂ ਦਾ ਨਾਮ ਕੀ ਹੈ? ਕੁਲਵੰਤ ਕੌਰ। ਕੁਲਵੰਤ ਕੌਰ ਜੀ, ਸਾਬਕਾ ਬਲਾਕ ਸੰਮਤੀ ਮੈਂਬਰ।
ਕੋਈ ਨਾ ਜੀ, ਤੁਸੀਂ ਉੱਧਰ ਹੋ ਨਾ ਕੋਈ ਨਾ।
ਨਹੀਂ ਨਹੀਂ, ਆਜੋ ਆਜੋ ਬੀਬੀ, ਆਜੋ ਆਜੋ, ਤੁਸੀਂ ਆਓ, ਆਜੋ ਆਜੋ।
ਆ ਜਾਓ, ਆ ਜਾਓ, ਆ ਜਾਓ, ਹਾਂਜੀ।
ਬੋਲੇ ਸੋ ਨਿਹਾਲ। ਬੀਬੀ ਆਪਣੇ ਜਗਜੀਤ ਕੌਰ, ਆਜੋ ਭਾਈ। ਇਹਨਾਂ ਨੇ ਜੀ ਵੀ ਐਤਕੀ ਮੈਡਮ ਸਰਪੰਚੀ ਦੀ ਚੋਣ ਲੜੀ ਹੈ ਤੇ ਉਹ ਹਾਲਾਤ ਥੋੜੇ ਜਿਹੇ, ਕੋਈ ਗੱਲ ਨਹੀਂ, ਗਾਹਾਂ ਨੂੰ ਸਮਾਂ ਦੇ ਦਾਂਗੇ। ਹਾਂਜੀ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਬੀਬੀ ਜੀ ਦਾ ਵੀ। ਤੇ ਹੁਣ ਇਹ ਰਿੰਪੀ ਹੈ ਕੋਈ ਗੁੱਡੀ ਰਿੰਪੀ, ਆਜੋ ਭਾਈ। ਬੋਲੇ ਸੋ ਨਿਹਾਲ। ਉਹਨਾਂ ਨਾਂ ਕੀ ਹੈ ਲਿਖਿਆ?
ਨੌ।
ਬੋਲ, ਨੌ ਬੋਲੀ ਜਾਓ, ਨੌ ਬੋਲੀ ਜਾਓ।
ਆ ਆ ਜਾ ਭਾਈ ਤੂੰ ਹਰਬੰਸ ਕੌਰ।
ਹਰਬੰਸ ਕੌਰ ਬੀਬੀ ਆ ਜਾਓ। ਇਹਨੂੰ ਹੁਣ ਜੀ ਆਪਾਂ ਬੀਬੀ ਸੁਰਤੋ ਦਾ ਗ੍ਰੇਡ ਦੇ ਦੇਣਾ। ਅੱਛਾ ਜੀ, ਠੀਕ ਹੈ। ਬਸ ਇਹ ਉਹਦੇ ਸਾਹਮਣੇ ਖੜਿਆ ਕਰੂ ਜੀ। ਬੋਲੇ ਸੋ ਨਿਹਾਲ। ਇਹਨਾਂ।